ਆਪਾਂ ਆ ਗਏ ਗੱਗੂ ਦੇ ਖੇਤ ਅੱਜ।
ਦੇਖ ਓਏ।
ਕੁਸਵਾ ਮਾਰ ਕੇ ਦੇਖੀਂ, ਕਿਹੋ ਜਿਹਾ ਲੱਗ ਰਿਹਾ। ਉਧਰ ਗੋਲੂ ਹੋਣਾਂ ਦਾ ਚੱਲੀ ਜਾਂਦਾ ਟਰੈਕਟਰ।
ਗੋਰੀ ਕਰਾਉਣ ਦਾ ਟ੍ਰੀਟਮੈਂਟ ਚਾਲੂ ਕਰਿਆ ਬਾਈ।
ਕੀ ਐ ਹੈਪੀ ਬੰਦਾ ਇਹ?
ਮਰੀ ਹੋਈ ਜ਼ਮੀਰ ਕਾ, ਮਰੀ ਹੋਈ ਜ਼ਮੀਰ ਕਾ।
ਐਕਚੁਅਲੀ ਨਾ ਥੋੜੀ ਬਿਜ਼ੀ ਲਾਈਫ ਚੱਲ ਰਹੀ ਹੈ ਨਾ। ਹੈਪੀ ਸਾਲਾ ਮੇਰੇ ਤੇ ਹੱਸੀ ਜਾਂਦਾ।
ਕੰਮ ਕਾਰ ਜ਼ਿਆਦਾ ਕਰਦਾ ਨਾ ਮੁੰਡਾ।
ਕੰਮ ਕਾਰ ਥੋੜਾ ਜਿਹਾ ਨਾ। ਹਾਂਜੀ ਬਾਬੇ, ਕਿਵੇਂ ਹੋ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ।
ਇਹ ਵੀ ਸ਼ੁਰੂਆਤ ਹੋਈ ਆ ਵਲੌਗ ਦੀ।
ਹੁਣ ਸਟਾਰਟ ਕੀਤਾ। ਆਹੋ। ਤੇ ਬਾਬੇ ਸ਼ਾਮਾਂ ਦੇ
ਟਾਈਮ ਦੇਖਿਓ ਬਾਬੇ।
ਟਾਈਮ ਦੇਖ, ਦੁਪਹਿਰ ਦੇ 2 ਵੱਜ ਰਹੇ ਨੇ, ਹੁਣ ਆਪਾਂ ਵਲੌਗ ਸਟਾਰਟ ਕਰ ਰਹੇ ਹਾਂ। ਤੇ ਬਾਬੇ ਅਸੀਂ ਆਏ ਸੀਗੇ ਬੈਂਕ ਪੈਸੇ ਕਢਵਾਉਣ। ਹੈਪੀ ਚੱਲਿਆ ਬਾਹਰ।
ਕੈਨੇਡਾ ਮੇਰੇ ਵੀਰ, ਦੇਖੋ ਪੈਸਾ, ਪੈਸਾ।
ਤੇਰੀ ਭੈਣ। ਪੈਸਾ ਨਹੀਂ ਦਿਖਾਉਣਾ ਹੈਗਾ, ਪਤਾ ਕੀ ਆ, ਲੋਕਾਂ ਦੀਆਂ ਨਜ਼ਰਾਂ ਬਹੁਤ ਭੈੜੀਆਂ ਨੇ, ਨਜ਼ਰਾਂ ਨੂਜ਼ਰਾਂ ਲੱਗ ਜਾਣਗੀਆਂ। ਪਹਿਲਾਂ ਹੀ ਭੈਣ ਚ ਬਥੇਰੀਆਂ ਨਜ਼ਰਾਂ ਲਾਉਂਦੇ ਨੇ। ਇਹ ਵੀ ਕਰਜ਼ਾ ਕਿਸੇ ਦਾ ਦੇਣਾ। ਐ ਓਏ।
ਸਹੀ ਗੱਲ।
ਮੈਂ ਕਿਹਾ ਇਹ ਵੀ ਕਰਜ਼ਾ ਕਿਸੇ ਦਾ ਜਿਹੜਾ ਦੇਣਾ। ਲੈ ਮਿੱਤਰੋ, ਮਿਲਦਾ ਤੁਹਾਨੂੰ ਘਰੇ ਜਾ ਕੇ। Bye bye. ਉਹ ਆਪਾਂ ਆਏ ਸੀਗੇ ਚੀਕੇ, ਆਪਣਾ ਕੰਮ ਕੁੰਮ ਹੋ ਗਿਆ ਡਨ ਤੇ ਆਪਾਂ ਚੱਲਦੇ ਆਂ ਬਾਬੇ ਹੁਣ ਘਰੇ। ਆਪਾਂ ਆਏ ਸੀਗੇ ਹੈਂਗਰੀ ਜ਼ੋਨ ਵਾਲਿਆਂ ਦੇ, ਖਾ ਪੀ ਲਿਆ। ਆਪਾਂ ਲੈ ਗਏ ਸੀਗੇ ਬਾਬੇ ਘਰਦਿਆਂ ਨੂੰ। ਖਾ ਪੀ ਕੇ ਪੇਟ ਪੂਜਾ ਕਰਕੇ ਮੈਂ ਵੀਡੀਓ ਨਹੀਂ ਬਣਾ ਪਾਇਆ, ਖਾਣ 'ਚ ਥੋੜਾ ਜਿਹਾ ਬਿਜੀ ਹੋ ਗਿਆ ਸੀਗਾ ਮੈਂ। ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਉਹ ਕਵੀਰਾਜ ਆਉਂਦਾ ਦੇਖੋ, ਠੰਡਾ ਚੱਕੀ ਬੱਟੂ। ਆਪਾਂ ਆ ਗਏ ਗੱਗੂ ਦੇ ਖੇਤ ਅੱਜ। ਗੱਗੂ ਦਾ ਸਰੀਰ ਦੇਖੋ ਤੁਸੀਂ, ਜੱਜ ਕਰੋ ਕਿਹਦੇ ਵਰਗਾ ਲੱਗਦਾ ਇਹ। ਆਪਾਂ ਗੋਲੂ ਨੂੰ ਕਹੀ ਜਾਂਦੇ ਮੋਟਾ ਐ ਵੀ ਓਏ।
ਗੋਲੂ ਦਾ ਵੀਰੇ ਕੱਪੜੇ ਦੇਖ ਨਹੀਂ ਜੱਚਦੇ।
ਗੋਲੂ ਦਾ ਫੇਰ ਵੀ ਠੀਕ ਲੱਗਦਾ, ਉਹ ਤਾਂ ਧੂਸ ਏ ਲੱਗਦਾ ਦੇਖੀ।
ਦੇਖ ਓਏ।
ਕੁਸਵਾ ਮਾਰ ਕੇ ਦੇਖੀਂ, ਕਿਹੋ ਜਿਹਾ ਲੱਗ ਰਿਹਾ। ਉਧਰ ਗੋਲੂ ਹੋਣਾਂ ਦਾ ਚੱਲੀ ਜਾਂਦਾ ਟਰੈਕਟਰ। ਟਰੈਕਟਰ ਕੋਲ ਆਏ ਸੀਗੇ ਆਪਾਂ। ਇੱਧਰ ਮਾਈ ਬੇਟਾ ਦੂੰਗਾ ਬੇਟਾ।
ਮੈਂ ਸਕਿਨ ਗੋਰੀ ਕਰਾਉਣ ਦਾ ਟ੍ਰੀਟਮੈਂਟ ਚਾਲੂ ਕਰਿਆ ਬਾਈ।
ਐ ਨਹੀਂ ਪਤਾ ਯਾਰ, ਤੇਰੀ ਗਰਦਨ ਦਾ ਤਾਂ ਬੇੜਾ ਹੀ ਗਰਕ ਆ।
ਆ ਗੋਰੀ ਕਰਾ ਸਕਿਨ ਲੇਜ਼ਰ।
ਹੌਲੀ ਹੌਲੀ ਟ੍ਰੀਟਮੈਂਟ ਚੱਲ ਰਿਹਾ ਨਾ।
ਇੰਨਾ ਇੰਨਾ ਹੋਊਗਾ ਹੌਲੀ ਹੌਲੀ।
ਓਏ ਓਏ, ਤੇਰੀ ਜ਼ਿਆਦਾ ਬੇਇੱਜ਼ਤੀ ਕਰਦਾ ਇਹ ਤਾਂ ਹਨਾ ਬੰਦਾ। ਗੱਗੂ ਨੂੰ ਕਹਿੰਦਾ ਟਰੈਕਟਰ ਤੋਂ ਨੀਚੇ ਉਤਰ, ਕਹਿੰਦਾ ਵੀਡੀਓ ਬਣਾਉਣੀ ਆ। ਗੱਗੂ ਨੇ ਨਵੇਂ ਟਾਇਰ ਪਵਾ ਤੇ ਦੇਖੋ। ਹੋਰ ਫਿਰ?
70,000 ਰੁਪਏ ਲਾਤਾ ਤੂੰ ਨਵੇਂ।
ਕਾਹਦੇ ਕਾਹਦੇ ਲਾਇਆ 70,000?
ਬੰਪਰ।
ਬੰਪਰ ਕਿੰਨੇ ਦਾ ਲੱਗਿਆ?
65 ਕਿਲੋ का ਲਾ ਲੈ, 110 ਰੁਪਏ का।
65 ਕਿਲੋ ਦਾ।
110 ਰੁਪਏ ਕਿਲੋ का ਲਾ ਲੈ।
ਇਹ ਉਰੇ ਵਿੱਚ ਵੀ ਤਾਂ ਕਸਿਆ ਜਾਂਦਾ ਹੁੰਦਾ ਇਹ।
ਵਿੱਚ ਕਸਣ ਵਾਸਤੇ ਉਹ ਬਣ ਜਾਂਦਾ ਆਪਣਾ ਘੱਟੋ ਘੱਟ 1 ਕੁਇੰਟਲ 10 ਕਿਲੋ ਦਾ।
ਆਹੋ, ਨਹੀਂ, ਸਾਡੇ ਵਾਲਾ ਉਹ ਆ ਯਾਰ, ਮੇਰਾ ਅਰ ਗੋਲੂ ਵਾਲੇ ਦਾ।
ਚੈੱਕ ਕਰਿਆ ਮੈਨੇ, ਉਹਦਾ ਚਾਰ ਪਲੇਟਾਂ ਰੱਖਦਾ, ਇੱਕ 4-4 ਕਿਲੋ ਕੇ, ਉਹ ਚਾਰ ਉਹਨਾਂ ਚਾਰ ਪਰਾਂ ਤਾਂ ਫਿਕਸ ਆਂਦਾ ਉਹ।
ਆਹੋ, ਫੇਰ ਜਾਣੀ ਤੀ ਉਰੋਂ।
ਫੇਰ ਜਾਣੀ ਤੀ ਉਹ ਪੱਤੀ।
ਯਾਰ।
ਆਪਾਂ ਨੇ ਇਹ ਚੂਜ਼ ਕਰਿਆ ਲੇਜ਼ਰ ਕਟਿੰਗ ਵਾਲਾ।
ਆ ਡੈਕ ਕਿੰਨੇ ਦਾ ਲੱਗਿਆ?
ਡੈਕ ਤਾਂ 25,000, 2 ਸਾਲ ਹੋ ਗਏ।
ਯਾਰ ਉਹ ਛਤਰੀ?
ਛਤਰੀ ਦਾ ਪਤਾ ਨਹੀਂ ਕਿੰਨੀ ਲੱਗੀ ਹੈ।
ਛਤਰੀ ਹੋ ਗਈ 12-13 ਹਜ਼ਾਰ ਦੀ।
ਵਿੱਚੇ।
ਯਾਰ ਉਹ ਲਾਈਟ ਕਿੰਨੇ ਦੀ ਲੈ ਕੇ ਆਇਆ ਤੂੰ?
ਵਿੱਚੇ ਲਵਾਈ ਆ।
ਹੋਊਗੀ ਵੀ ਕਿੰਨੇ ਦੀ?
ਪਤਾ ਨਹੀਂ ਕਿੰਨੇ ਕੀ ਲਾਈ ਉਹ, ਬੰਪਰ ਸਮੇਤ ਪਤਾ ਨਹੀਂ ਕਿੰਨੇ ਕਾ ਬਣਾਇਆ ਤੁਸਨੇ।
ਵਿੱਚ ਟਾਇਰ।
ਟਾਇਰ ਤੇਰਾ ਅੱਜ ਫੁੱਲ ਸੋਹਣੇ ਹੋ ਰਹੇ ਨੇ ਬਾਈ।
ਪੈਰ ਤਾਂ ਖਤਰਨਾਕ ਨੇ, ਚੈੱਕ। ਯਾਰ ਸਰੀਰ ਤਾਂ ਦੇਖ ਤੂੰ।
ਉਹ ਥੋੜੀ ਜਿਹੀ ਟੀ-ਸ਼ਰਟ।
ਲਿਸ਼ਕਾਂ ਮਾਰਦਾ, ਟੀ-ਸ਼ਰਟ ਵੀ ਐਕਚੁਅਲੀ ਨਾ ਕੜੀ ਰੰਗੀ ਪਾਰ ਗਈ ਆ।
ਕੜੀ ਰੰਗੀ ਦੀ ਮੇਰੇ ਵੀ ਟੱਟੀ ਰੰਗੀ।
ਟੱਟੀ ਰੰਗੀ। ਉਤਰਾ ਬਾਣੀ ਆ।
ਬਾਈ ਮੈਨੂੰ ਤਾਂ ਹੀ ਬੁਲਾਇਆ ਤਾ।
ਨਹੀਂ, ਨਹੀਂ, ਇੱਕ ਮਿੰਟ ਯਾਰ, ਚੁੱਪ, ਗਾਲ ਗੂਲ ਨਾ ਕੱਢੇ ਕੋਈ ਵੀ। ਹਾਂ।
ਇਹ ਬੰਦੇ ਦਾ ਕੋਈ ਧਰਮ ਨਹੀਂ, ਕੋਈ ਜ਼ਮੀਰ ਨਹੀਂ, ਜਮੀ ਮਰਿਆ ਪਿਆ।
ਹਾਂ।
ਇਹ ਨਾ ਬਈ ਪਤਾ ਕੀ ਹੋਇਆ, ਉਦਣ ਆ ਰਹੀ।
ਕੀ ਹੈਪੀ ਬੰਦਾ ਇਹ?
ਮਰੀ ਹੋਈ ਜ਼ਮੀਰ ਦਾ, ਮਰੀ ਹੋਈ ਜ਼ਮੀਰ।
ਨਹੀਂ, ਭੈਣਾਂ ਨੇ ਇਹਦੀਆਂ ਸਾਰੀਆਂ ਯਾਰ। ਉਹ ਇਹ ਰਾਹ 'ਚ ਰਹਿਣਾ ਸਾਰੀ ਜ਼ਿੰਦਗੀ, ਜਿਹੜੀ ਇਹਨੇ ਗੱਲ ਕਰੀ ਅੱਜ।
ਤੂੰ ਤਾਂ ਮੇਰੀ ਬਹਿਨ ਹੈ।
ਓਏ, ਆ ਕੀ ਕਹਿ ਗਿਆ?
ਹਰਮਨ ਕੀ ਕਹੇਗਾ ਓਏ?
ਪਤਾ ਨਹੀਂ ਸਾਲੇ ਕੀ ਕਰੀ ਜਾਂਦੇ, ਵਿਹਲੇ ਮਲੰਗ ਸਾਰੇ। ਹਾਂ।
ਬਿਨਾ ਪਾਉ ਵੀ ਝੂਟੇ ਕਰੇਗੀ, ਉਹ ਕਹੇਂਗੇ ਨਾ ਵਿਹੜੇ ਵਾਲੇ ਆ ਸਾਲੇ। ਹੈਂ?
ਵਿਹੜੇ ਵਾਲੇ ਸਾਲੇ।
ਜਗਰਾਤੇ ਟਾਈਮ ਦੇ
ਇਕੱਠੇ ਹੋਏ ਆ। ਹਾਂ।
ਬਿਨਾ ਪਾਉ ਵੀ ਜਮੀ ਜਾਂਬੂਤੀ ਕਰੀ।
ਆਣ ਦੇ।
ਨਹੀਂ ਕਰਾ ਉਹ ਬਾਬਾ।
ਓਏ, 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 ਓਏ।
ਉਹ ਬਾਬਾ ਜੀ ਕਹੀ ਨਹੀਂ ਕਰਾ।
ਖੜ ਜਾ ਹੁਣ, ਦੇਖੀ ਹੈਪੀ ਸਟੰਟ ਕਰਕੇ ਦਿਖਾਊਗਾ ਤੈਨੂੰ, ਦੇਖੀ।
ਓ ਵੀਰੋ।
ਲੈ ਬਈ। ਜਿਹੜੇ ਹਿਸਾਬ ਨਾਲ ਤੂੰ ਲੋਅਰ ਚੱਕਿਆ, ਕੁਝ ਖਤਰਨਾਕ ਹੀ ਕਰੇਗਾ। ਚੱਲ ਕਰਤਾ ਸੀ, ਕੁਝ ਤਾਂ ਕਰ।
ਇੱਕ, ਦੋ, ਤਿੰਨ।
ਹਾਂਜੀ ਮਿੱਤਰੋ।
ਕੀ ਹਾਲ ਚਾਲ?
ਕਿਵੇਂ ਹੋ?
ਵਧੀਆ। ਹੈਪੀ ਕਿਵੇਂ ਆ?
ਤੇ ਮਿੱਤਰੋ, ਆਪਾਂ ਆਏ ਸੀਗੇ ਗੋਲੂ ਉਹਨਾਂ ਦੇ ਕੰਪਿਊਟਰ ਕਰੇ ਕੋਲ।
ਚੋਬਰ। ਟੱਟੀਆਂ ਲੱਗੀਆਂ ਨੇ ਚੋਬਰ।
ਬਾਬੇ, 2-4 ਦਿਨ ਹੋ ਗਏ ਆਪਾਂ ਇੰਨੇ ਬਿਜ਼ੀ ਚੱਲ ਰਹੇ ਹਾਂ, ਵਲੌਗ ਆਪਾਂ ਹਾਲੇ ਸ਼ੂਟ ਕਰ ਹੀ ਨਹੀਂ ਰਹੇ ਹੈਗੇ। ਐਕਚੁਅਲੀ ਨਾ ਥੋੜੀ ਬਿਜ਼ੀ ਲਾਈਫ ਚੱਲ ਰਹੀ ਹੈ ਨਾ। ਹੈਪੀ ਸਾਲਾ ਮੇਰੇ ਤੇ ਹੱਸੀ ਜਾਂਦਾ।
ਕੰਮ ਕਾਰ ਜ਼ਿਆਦਾ ਕਰਦਾ ਨਾ ਮੁੰਡਾ।
ਕੰਮ ਕਾਰ ਥੋੜਾ ਜਿਹਾ ਨਾ ਜ਼ਿਆਦਾ ਹੀ ਨੇ। ਤੇ ਮਿੱਤਰੋ, ਆਪਾਂ ਚੱਲਦੇ ਹਾਂ ਹੁਣ ਘਰੇ, ਕੰਮ ਕੁੰਮ ਹੋ ਗਏ। ਗੋਲੂ ਦੇ ਟਰੈਕਟਰ ਕੋਲ ਆਏ ਸੀਗੇ, ਚੱਲੀ ਜਾਂਦਾ ਟਰੈਕਟਰ ਦਾ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਬਾਈ ਬੋਲਦੇ, ਮੈਨੂੰ ਬੋਲਣਾ ਨਹੀਂ ਆਉਂਦਾ ਬਾਈ ਯਾਰ।
ਸ਼ੱਕਰ ਪਾਰੇ।
ਬਾਈ ਗੋਲੂ ਤੂੰ ਬੋਲ।
ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ।
ਕੀ? ਉੱਚੀ ਬੋਲ ਥੋੜਾ।
ਸਬਸਕ੍ਰਾਈਬ।
ਓਕੇ, ਓਕੇ ਬੋਲ।
ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ।
ਠੀਕ ਆ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਕਮੈਂਟ ਘੱਟ ਆਉਂਦੇ ਨੇ ਨਾ ਆਪਣੇ ਕੋਲ।
ਕਮੈਂਟ ਤਾਂ ਆ ਜਾਇਆ ਕਰਨਗੇ ਜਿੱਦਣ ਮੇਰੀ ਚੜਾਈ ਹੋ ਗਈ।
ਚੜਾਈ।
ਫੁੱਦੂ ਬੰਦੇ।
ਚੜਾਈ।
ਚੜਾਈ। ਜਿਹਦੇ ਮੈਂ ਤੇ ਯਾਰ। ਜਿੱਦਣ ਵਾਲੀ ਚੜਾਈ ਹੋ ਗਈ ਨਾ, ਉਦਣ ਆਇਆ ਕਰਨਗੇ ਕਮੈਂਟ, ਦੇਖੀ ਚੱਲੋ।
ਫੁੱਦੂ ਬੰਦੇ ਦੀ ਵੀਡੀਓ ਪਾਈ ਜਾਂਦਾ ਓਏ।
ਔਰ ਚੱਲਦਾ ਬਿਨਾ ਡਰਾਈਵਰ ਤੋਂ ਟਰੈਕਟਰ। ਕੰਪਿਊਟਰ ਸਿਸਟਮ ਆ, ਇੱਥੋਂ ਕੰਟਰੋਲ ਹੁੰਦਾ ਟਰੈਕਟਰ। ਤੇ ਚੱਲਦਾ ਬਿਨਾ ਡਰਾਈਵਰ ਤੋਂ। ਅੱਗੇ ਸਫੈਦੇ ਵੀ ਨੇ।